ਜੇ ਭਲਾ ਕਰਾਉਣਾ ਚਾਹੁੰਦੇ ਹੋ ਤਾਂ ਗੁਰੂ ਦੇ ਨਾਲ ਜੁੜ ਜਾਓ। ਜਿਵੇਂ ਮਾਤਾ ਗੰਗਾ ਜੀ ਗਏ ਨੇ, ਉਹਨਾਂ ਦੀਆਂ ਝੋਲੀਆਂ ਭਰ ਗਈਆਂ, ਝੋਲੀਆਂ ਸਾਡੀਆਂ ਵੀ ਭਰ ਜਾਣੀਆਂ ਨੇ। ਪਰ ਅਸੀਂ ਝੋਲੀਆਂ ਭਰਾਉਣ ਵਾਲੇ ਤੇ ਹੋਈਏ। ਸਾਨੂੰ ਮੰਗਣ ਦੀ ਜਾਚ ਨਹੀਂ ਹੈ, ਮੰਗਣ ਦੀ ਜਾਚ ਤੇ ਹੋਵੇ। ਇੱਕ ਬੀਬੀ ਨੂੰ ਅੱਖਾਂ ਤੋਂ ਦਿਸਦਾ ਨਹੀਂ ਸੀ, ਅੱਖਾਂ ਤੋਂ ਦਿਸਦਾ ਨਹੀਂ ਸੀ, ਤੇ ਉਹ ਬੀਬੀ ਬਾਣੀ ਪੜ੍ਹਿਆ ਕਰੇ, ਪਰਮਾਤਮਾ ਦੇ ਵਿੱਚ ਅਭੇਦ ਹੋ ਗਈ, ਇੱਕ ਮਿੱਕ ਹੋ ਗਈ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਮਿਲੀ ਸਭ ਰਾਮ। ਇੱਕ ਮਿੱਕ ਹੋ ਗਈ ਪਰਮਾਤਮਾ ਦੇ ਵਿੱਚ।
ਸਰਬੱਤ ਮਾਈ ਭਾਈ, ਵੀਰ ਬਜ਼ੁਰਗ, ਜੋ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਇਹ ਜਿਹੜਾ ਅਸਥਾਨ ਹੈ, ਜੇ ਆਪਾਂ ਇਸ ਦਾ ਪਿਛੋਕੜ ਦੇਖੀਏ ਤਾਂ ਇਹ ਜਿਹੜਾ ਆਪਣਾ ਬੀੜ ਵਾਲਾ ਟੱਲਾ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਦਾ। ਬੋਲੋ ਸ੍ਰੀ ਚੰਦਰ ਭਗਵਾਨ ਕੀ ਜੈ। ਸਿਰਫ ਆਪਾਂ ਨੂੰ ਇਸ ਗੱਲ ਦਾ ਹੀ ਪਤਾ ਹੈ ਕਿ ਬੀੜ ਵਾਲਾ ਟੱਲਾ ਬਾਬਾ ਅਮਰਦਾਸ ਜੀ ਦਾ। ਇੰਨਾ ਕੁ ਪਤਾ ਆਪਾਂ ਨੂੰ ਸਾਰਿਆਂ ਨੂੰ। ਆਹ ਪਿੱਛੇ ਤਸਵੀਰ ਲੱਗ ਰਹੀ ਹੈ ਆਪਣੀ, ਇਹ ਬਾਬਾ ਸ੍ਰੀ ਚੰਦ ਜੀ ਦੀ ਹੈ। ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਦਾ ਉਦਾਸੀ ਪੰਥ ਹੈ। ਜਿਵੇਂ ਕਿ ਖਾਲਸਾ ਪੰਥ ਹੈ, ਸਿੱਖ ਪੰਥ ਹੈ, ਜਾਂ ਗਿਰੀ ਨੇ, ਪੁਰੀ ਨੇ, ਨਾਥ ਨੇ, ਐਵੇਂ ਜਿਵੇਂ ਇਹ ਉਦਾਸੀਆਂ ਦਾ ਪੰਥ ਹੈ। ਚੇਲਿਆਂ ਦੇ ਚੇਲੇ ਬਾਬਾ ਅਮਰਦਾਸ ਜੀ ਮਹਾਰਾਜ ਨੇ। ਕਿਉਂਕਿ ਸਾਨੂੰ ਇਸ ਗੱਲ ਦਾ ਪਤਾ ਜ਼ਰੂਰ ਹੋਣਾ ਚਾਹੀਦਾ ਹੈ ਕਿ ਜਿਹੜਾ ਡੇਰਾ ਹੈ ਜਾਂ ਟੱਲਾ ਹੈ, ਕੋਈ ਵੀ ਸਥਾਨ ਹੈ, ਉਸ ਦੀ ਜੜ ਕੀ ਹੈ। ਜਦੋਂ ਆਪਾਂ ਨੂੰ ਜੜ ਦਾ ਪਤਾ ਨਹੀਂ ਲੱਗਦਾ, ਉੱਥੇ ਫਿਰ ਉਸ ਡੇਰੇ ਨੂੰ, ਉਸ ਘਰ ਨੂੰ, ਉਸ ਗੁਰੂ ਘਰ ਨੂੰ ਆਪਾਂ ਉਸ ਨੂੰ ਆਪਣਾ ਬਣਾ ਲੈਂਦੇ ਹਾਂ, ਇਹ ਸਾਡਾ ਹੈ। ਜਦੋਂ ਅਸੀਂ ਸਾਡਾ ਬਣਾ ਲੈਂਦੇ ਹਾਂ, ਤਾਂ ਫਿਰ ਸਾਡੇ ਦੇ ਵਿੱਚ ਫਰਕ ਪੈਂਦਾ ਹੈ। ਤਾਂ ਜਿਹੜੇ ਏਰੀਏ ਦੀ ਸੰਗਤ ਹੁੰਦੀ ਹੈ, ਪਿੰਡ ਦੀ ਪਬਲਿਕ ਹੁੰਦੀ ਹੈ, ਤਾਂ ਉਹ ਫਿਰ ਆਉਣੋਂ ਹਟ ਜਾਂਦੀ ਹੈ। ਜੇ ਆਪਾਂ ਉਸ ਨੂੰ ਸਾਰਿਆਂ ਦਾ ਬਣਾ ਕੇ ਰੱਖਾਂਗੇ ਕਿ ਜਿਹੜਾ ਡੇਰਾ ਹੈ ਬਾਬਾ ਸ੍ਰੀ ਚੰਦ ਜੀ ਦਾ ਹੈ, ਉਸ ਤੋਂ ਬਾਅਦ ਬਾਬਾ ਅਮਰਦਾਸ ਜੀ ਹੋ ਗਏ, ਫਿਰ ਬਾਬਾ ਬ੍ਰਹਮਦਾਸ ਜੀ। ਬਾਬਾ ਬ੍ਰਹਮਦਾਸ ਜੀ ਨੇ ਮੈਨੂੰ ਆਪਣੇ ਆਪ ਤੇ ਜਾਣੀ ਕਿ ਮੈਨੂੰ ਮਹਿਸੂਸ ਹੁੰਦਾ ਹੈ ਵੀ ਉਹਨਾਂ ਨੇ ਘੱਟ ਤੋਂ ਘੱਟ 30-32 ਸਾਲ ਮਹੰਤੀ ਕੀਤੀ ਹੋਣੀ। ਤੁਸੀਂ ਇਹ ਹਿਸਾਬ ਲਾ ਲਓ ਕਿ ਜਿਹੜਾ ਆਪਣਾ ਟੱਲਾ ਹੈ, ਇਹਨੂੰ 20 ਸਾਲ ਹੋ ਗਏ ਬੰਦ ਹੋਏ ਨੂੰ। ਜਦੋਂ ਕਿ ਬੰਦ ਹੋਏ ਨੂੰ 20 ਸਾਲ ਹੋ ਗਏ, ਤਾਂ ਫਿਰ ਜਿੰਨਾ ਚਿਰ ਡੇਰਾ ਚੱਲਦਾ ਰਿਹਾ, ਉਹ ਵਧੀਆ ਚੱਲਦਾ ਰਿਹਾ। ਉਹ ਜਿਹੜੇ ਬਾਬਾ ਬ੍ਰਹਮਦਾਸ ਜੀ ਤੇ ਉਹਨਾਂ ਨੇ 30-32 ਸਾਲ ਇਹਨੂੰ ਚਲਾਉਣ ਤੇ ਲਾਏ, ਉਸ ਤੋਂ ਬਾਅਦ ਫਿਰ ਬੰਦ ਕਰਨ ਤੇ ਚੱਲ ਪਿਆ ਕੰਮ। ਦੇਖੋ, ਗੁੱਸਾ ਨਾ ਕਰਿਓ ਕੋਈ ਵੀ, ਸੰਗਤ ਸਾਰਿਆਂ ਦਾ ਮੈਂ ਬੱਚਾ, ਬਾਕੀ ਸੁਝਾਅ ਦੇਣਾ ਹੁੰਦਾ ਹੈ। ਹੁਣ ਇੱਥੇ ਤੁਸੀਂ ਭਾਗਾਂ ਵਾਲੇ ਹੋ ਜਿਹੜੇ ਆ ਗਏ ਇੰਨੇ ਕੁ, ਮੈਨੂੰ ਨਹੀਂ ਯਕੀਨ ਸੀ ਵੀ ਤੁਸੀਂ ਆ ਜਾਓਗੇ। ਪਹਿਲਾਂ ਜਿਹੜੀ ਪੂਰਨਮਾਸੀ ਸੀ, ਉਸ ਦਿਨ ਬੁਜ਼ਰਗ ਦੀ ਸੰਗਤ ਵੀ ਆ ਗਈ ਸੀ, ਖੇੜੀ ਦੀ ਸੰਗਤ ਵੀ ਆ ਗਈ ਸੀ। ਖੇੜੀ ਦੀ ਸੰਗਤ ਅੱਜ ਵੀ ਆਈ ਹੈ, ਬਾਕੀ ਘਨੌੜ ਦੀ ਸੰਗਤ ਵੀ ਆਈ ਹੋਈ ਹੈ। ਪਹਿਲਾਂ ਕਮਾਲਪੁਰ ਦੀ ਸੰਗਤ, ਸਾਰੇ ਪਿੰਡਾਂ ਦੀ ਰਲ ਕੇ ਸੰਗਤ ਆ ਗਈ ਸੀਗੀ, ਕਿਉਂਕਿ ਸਾਰਿਆਂ ਨੂੰ ਇਕੱਠਿਆਂ ਨੂੰ ਪਤਾ ਲੱਗ ਗਿਆ ਸੀਗਾ ਕਿ ਇੱਥੇ ਪੂਰਨਮਾਸ਼ੀ ਮਨਾਈ ਜਾਊਗੀ। ਤੇ ਹੁਣ ਮੈਂ ਅੱਗੇ ਬਾਰੇ ਸੋਚਾਂ ਕਿ ਜਿਹੜਾ ਇਹ ਟੱਲਾ ਹੈ, ਇਹ ਬਿਲਕੁਲ ਬੰਦ ਪਿਆ। ਤੇ ਹੁਣ ਜਿੰਨੇ ਵੀ ਤੁਸੀਂ ਇਸ ਡੇਰੇ ਦੇ ਟੱਲੇ ਦੇ ਆਲੇ ਦੁਆਲੇ ਖੇਤਾਂ ਵਾਲੇ ਹੋ, ਜੇ ਤੁਸੀਂ ਮਾਈਆਂ, ਭਾਈ, ਵੀਰ, ਬਜ਼ੁਰਗ, ਬੱਚੇ ਪਹੁੰਚੋਗੇ, ਘਰ ਵੀ ਨੇ ਲਵੇ ਲਵੇ, ਮੈਂ ਉਹਨਾਂ ਨੂੰ ਬੇਨਤੀ ਕਰਾਂ ਕਿ ਜਿਹੜੀ ਦੂਰੋਂ ਸੰਗਤ ਆਉਂਦੀ ਹੈ, ਉਹ ਤੋਂ ਪਹਿਲਾਂ ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਉਰੇ ਸੇਵਾ ਦੇ ਵਿੱਚ ਪਹੁੰਚੋ। ਇਹ ਕੰਮ ਇੱਥੇ ਤਾਂ ਚੱਲੂਗਾ ਜੇ ਤੁਸੀਂ ਆਓਗੇ। ਜੇ ਤੁਸੀਂ ਨਹੀਂ ਆਓਗੇ ਤਾਂ ਫਿਰ ਇਸ ਟੱਲੇ ਦੀ, ਡੇਰੇ ਦੀ ਚੜ੍ਹਦੀ ਕਲਾ ਨਹੀਂ ਹੋਣੀ। ਔਰ 400, 500 ਬੰਦਾ ਪੂਰਨਮਾਸੀ ਤੇ ਸਾਡੇ ਉੱਥੇ ਲੰਗਰ ਛਕਦਾ ਹੈ। ਲੰਗਰ ਸਾਡੇ ਰੋਜ਼ ਵੀ ਚੱਲਦਾ ਬੁਰਜੇ ਟੱਲੇ ਤੇ। ਆ ਸਾਡੇ ਖੇੜੀ ਦੀ ਸੰਗਤ ਬੈਠੀ ਹੈ, ਸਾਰੇ ਸੰਗਤ ਉੱਥੇ ਤਕਰੀਬਨ ਜਾਂਦੀ ਹੈ, ਇਹ ਜਾਂਦੇ ਨੇ ਆਪਣੇ। ਉੱਥੇ ਸਾਡੇ ਆਲੇ ਦੁਆਲੇ ਦੀਆਂ ਸਾਰੀਆਂ ਮਾਈਆਂ, ਬੀਬੀਆਂ, ਬੱਚੇ, ਬਜ਼ੁਰਗ, ਨੌਜਵਾਨ ਸੇਵਾ ਕਰਦੇ ਨੇ ਆ ਕੇ। ਤੇ ਇਸ ਕਰਕੇ ਸਾਰੇ ਸੰਗਤ ਜਾਂਦੀ ਹੈ। ਤਾਂ ਕਰਕੇ ਵੀ ਤੁਸੀਂ ਸਹਿਯੋਗ ਦਿਓ। ਜੇ ਸਹਿਯੋਗ ਦਿਓਗੇ ਤਾਂ ਇਹ ਕੰਮ ਚੱਲੂਗਾ।
ਥੋੜਾ ਜਿਹਾ ਬਾਬਾ ਜੀ ਜੀਰੀ ਕਰਕੇ ਮਿਲਾ।
ਚਲੋ ਕੋਈ ਨਹੀਂ, ਗੱਲ ਪਤਾ ਕੀ ਹੈ ਬੀਬੀ, ਜਦੋਂ ਆਪਾਂ ਨੂੰ ਕਿਤੇ ਹੋਰ ਕੰਮ ਹੋ ਜੇ, ਉੱਥੇ ਵੀ ਤਾਂ ਆਪਾਂ ਜਾਂਦੇ ਹਾਂ। ਜੇ ਆਪਾਂ ਉਰੇ ਆ ਕੇ ਸੇਵਾ ਦੇ ਵਿੱਚ ਕੁਛ ਹੱਥ ਵਟਾ ਦਾਂਗੇ, ਸਭ ਤੋਂ ਪਹਿਲਾਂ ਤਾਂ ਬੰਦੇ ਨੂੰ ਹੱਥ ਜੋੜ ਕੇ ਅਰਦਾਸ ਕਰਨੀ ਚਾਹੀਦੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ, ਰਿਸ਼ਤੇਦਾਰਾਂ 'ਚ ਸੁੱਖ ਸ਼ਾਂਤੀ ਰੱਖ। ਕਿਉਂਕਿ ਜੇ ਉਰੇ ਕੋਈ ਰਾਖਾ ਨਹੀਂ ਸੀ ਜਾਂ ਇਸ ਨੂੰ ਚਲਾਉਣ ਵਾਲਾ ਨਹੀਂ ਸੀ, ਆਉਣ ਜਾਣ ਵਾਲੇ ਨੂੰ ਕਿਸੇ ਨੂੰ ਚਾਹ ਨਹੀਂ ਮਿਲਦੀ, ਕਿਸੇ ਨੂੰ ਰੋਟੀ ਨਹੀਂ ਮਿਲਦੀ, ਤਾਂ ਕਰਕੇ ਇਹ ਬੰਦ ਹੋਇਆ। ਜੇਕਰ ਇੱਥੇ ਵਧੀਆ ਪੈਰੋਕਾਰ ਹੁੰਦਾ ਤਾਂ ਇੱਥੇ ਬਹੁਤ ਜ਼ਿਆਦਾ ਸੰਗਤ ਹੋਣੀ ਸੀ।